ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਬਾਏ ਸਮਿੰਦਰ ਦੇਖ ਰਹੇ ਹੋ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਜਿਸ ਦੇ ਵਿੱਚ ਅਪਡੇਟ ਇਹ ਹੈ ਕਿ ਪੰਜਾਬ ਦੇ ਵੱਲ ਜਿਹੜਾ ਇੱਕ ਸਿਸਟਮ ਕੂਚ ਕਰ ਰਿਹਾ ਹੈ, ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ, ਤਾਂ ਉਹ ਸਿਸਟਮ ਪੰਜਾਬ ਦੇ ਵੱਲ ਪਹੁੰਚ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵੱਲ ਉਹ ਸਿਸਟਮ ਪੁੱਜਣ ਦੇ ਕਾਰਨ ਰਾਜਸਥਾਨ ਦਾ ਬਹੁਤਾ ਹਿੱਸਾ ਅਤੇ ਹਰਿਆਣੇ ਦੀ ਬਾਉਂਡਰੀ ਜਾਣੀ ਕਿ ਸਰਹੱਦ ਤੱਕ ਇਹ ਸਿਸਟਮ ਪਹੁੰਚ ਗਿਆ। ਪੰਜਾਬ ਦੇ ਉੱਪਰ ਵੀ ਬੱਦਲਵਾਈ ਅਤੇ ਧੁੰਦ ਦਾ ਕਹਿਰ ਬਣਨਾ ਸ਼ੁਰੂ ਹੋ ਚੁੱਕਿਆ ਹੈ। ਸ਼ਾਮ 6 ਵਜੇ ਦਾ ਸਮਾਂ ਹੈ, ਲਗਭਗ ਤਾਪਮਾਨ 14-15 ਡਿਗਰੀ ਤੱਕ ਪਹੁੰਚ ਚੁੱਕੇ ਨੇ ਤੇ ਧੁੰਦ ਦੇ ਹਾਲਾਤ ਪੰਜਾਬ ਦੇ ਵਿੱਚ ਬਣਦੇ ਹੋਏ ਦਿਖਾਈ ਦੇ ਰਹੇ ਨੇ ਤੇ ਪੰਜਾਬ ਦੇ ਉੱਤਰੀ ਪਾਸੇ ਵੀ ਬੱਦਲੀ ਸਿਸਟਮ ਐਂਟਰ ਕਰ ਚੁੱਕੇ ਨੇ। ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਦਾ ਨਾਮ ਕੀ ਹੈ, ਮੌਸਮ ਦੇ ਹਾਲਾਤ ਕਿਵੇਂ ਦੇ ਬਣੇ ਹੋਏ ਨੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤਾਂ ਨਾਲ ਦੀ ਨਾਲ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਗੱਲ ਕੀਤੀ ਜਾਵੇ ਸਿਸਟਮ ਦੀ ਤਾਂ ਲਗਭਗ ਰਾਤ 11-12 ਵਜੇ ਤੋਂ ਬਾਅਦ 2-3 ਵਜੇ ਦੇ ਕਰੀਬ ਇਹ ਸਿਸਟਮ ਪੰਜਾਬ ਵਿੱਚ ਐਂਟਰ ਕਰ ਜਾਵੇਗਾ। ਖਾਸ ਤੌਰ ਤੇ ਪੱਛਮੀ ਇਲਾਕੇ ਨੂੰ ਛੱਡ ਕੇ ਅਗਰ ਦੱਖਣ ਅਤੇ ਪੂਰਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਮਾਨਸਾ ਜ਼ਿਲ੍ਹਾ, ਸੰਗਰੂਰ, ਬਠਿੰਡਾ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ ਦਾ ਇਲਾਕਾ, ਰੂਪਨਗਰ, ਚੰਡੀਗੜ੍ਹ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ ਤੋਂ ਨਵਾਂ ਸ਼ਹਿਰ, ਫਿਰ ਹੁੰਦਾ ਹੋਇਆ ਸਿਸਟਮ ਇਹ ਹੁਸ਼ਿਆਰਪੁਰ ਤੱਕ ਮਾਰ ਕਰਦਾ ਹੋਇਆ ਦਿਖਾਈ ਦੇ ਰਿਹਾ। ਜਲੰਧਰ ਦੇ ਵੀ ਕਾਫੀ ਇਲਾਕੇ ਆਉਂਦੇ ਦਿਖਾਈ ਦੇ ਰਹੇ ਨੇ ਇਹਦੇ ਵਿੱਚ, ਲੁਧਿਆਣੇ ਦਾ ਵੀ ਕੁਛ ਇਲਾਕਾ ਦਿਖਾਈ ਦੇ ਰਿਹਾ, ਮਲੇਰਕੋਟਲੇ ਦੇ ਕਾਫੀ ਇਲਾਕੇ ਇਸ ਦੇ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਕਿਣਮਣ ਕਣੀ ਅਤੇ ਬੱਦਲਵਾਈ ਦੇ ਹਾਲਾਤ ਸਾਨੂੰ ਅੱਧ ਰਾਤ ਤੋਂ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅਗਰ ਹਵਾ ਦੇ ਵਿੱਚ ਕੋਈ ਹਲਚਲ ਹੁੰਦੀ ਹੈ ਤਾਂ ਸਿਸਟਮ ਥੋੜ੍ਹਾ ਬਹੁਤਾ ਅੱਗੇ ਪਿੱਛੇ ਹੋ ਸਕਦਾ ਹੈ, ਪਰ ਜਿਹੜੇ 50% ਚਾਂਸ ਨੇ ਉਹ ਕਾਫੀ ਜ਼ਿਆਦਾ ਸੰਕੇਤ ਕਰ ਰਹੇ ਨੇ ਕਿ ਇਹਨਾਂ ਇਲਾਕਿਆਂ ਦੇ ਵਿੱਚ ਮੀਂਹ ਦੇ ਚਾਂਸ ਪੂਰਨ ਤੌਰ 'ਤੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਹਲਕੇ ਤੋਂ ਦਰਮਿਆਨੀ ਬੱਦਲਵਾਈ, ਕਿਣਮਣ ਕਣੀ ਸਾਨੂੰ ਦੇਖਣ ਨੂੰ ਮਿਲ ਸਕਦੀ ਹੈ, ਜਿਸ ਦੇ ਨਾਲ ਉਮੀਦ ਹੈ ਕਿ ਅੱਜ ਰਾਤ ਫੇਰ ਤੋਂ 23 ਤਰੀਕ ਵਰਗੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ ਮੀਂਹ ਦੇ, ਜਿਸ ਦੇ ਨਾਲ ਪੰਜਾਬ ਦੇ ਵਿੱਚ ਦੁਬਾਰਾ ਤੋਂ ਤਾਪਮਾਨ ਘਟੇਗਾ, ਠੰਡ ਵਧੇਗੀ ਤੇ ਸ਼ੀਤ ਲਹਿਰ ਅਤੇ ਕੋਰੇ ਅਤੇ ਪਾਲੇ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਕਿਸਾਨਾਂ ਨੂੰ ਬੇਨਤੀ ਹੈ ਕਿ ਅਗਲੇ ਆਉਂਦੇ ਦਿਨਾਂ ਵਿੱਚ ਸਪਰੇਅ, ਕਣਕ ਨੂੰ ਪਾਣੀ ਲਗਾਉਣਾ ਜਾਂ ਕੋਈ ਹੋਰ ਤੁਸੀਂ ਸਲਾਹ ਬਣਾਈ ਹੋਈ ਹੈ ਤਾਂ ਫਿਲਹਾਲ ਉਸ ਨੂੰ ਟਾਲ ਦਿਓ, ਕਿਉਂਕਿ ਅੱਜ ਰਾਤ ਤੋਂ ਕੱਲ੍ਹ ਪੂਰਾ ਦਿਨ ਇਸ ਦੇ ਹਾਲਾਤ ਜਿਹੜੇ ਨੇ ਮੀਂਹ ਦੇ ਬਣਦੇ ਹੋਏ ਦਿਖਾਈ ਦੇ ਰਹੇ ਨੇ। ਇਸ ਤੋਂ ਇਲਾਵਾ ਮੌਸਮ ਵਿਭਾਗ ਵੱਲੋਂ ਇਹੀ ਅਲਰਟ ਜਾਰੀ ਹੈ ਕਿ ਇਹ ਸਿਸਟਮ ਜਿਹੜਾ ਹੈ ਥੋੜ੍ਹਾ ਜਿਹਾ ਲੰਬਾ ਹੋਵੇਗਾ, ਪੂਰਾ ਦਿਨ ਇਸ ਦੇ ਹਾਲਾਤ 27 ਤਰੀਕ ਨੂੰ ਬਣਦੇ ਹੋਏ ਦਿਖਾਈ ਦੇਣਗੇ ਤੇ ਜਿਸ ਦੇ ਨਾਲ ਉਮੀਦ ਹੈ ਕਿ ਕਿਸਾਨਾਂ ਨੂੰ ਥੋੜ੍ਹਾ ਬਹੁਤਾ ਚਿੰਤਾ ਦਾ ਵਿਸ਼ਾ ਹੋ ਸਕਦਾ, ਕਿਉਂਕਿ ਪਿਛਲੀ ਜਿਹੜੇ ਮੀਂਹ ਹੋਏ ਨੇ ਉਹ 23 ਤਰੀਕ ਨੂੰ ਹੋਏ ਨੇ, ਜਿਸ ਦਾ ਪਾਣੀ ਹਜੇ ਤਰੀਕੇ ਨਾਲ ਸੁੱਕਿਆ ਵੀ ਨਹੀਂ ਸੀ, ਦੁਬਾਰਾ ਤੋਂ ਮੀਂਹ ਦੇ ਹਾਲਾਤ ਬਣ ਰਹੇ ਨੇ, ਜਿਸ ਦੇ ਕਾਰਨ ਆਉਂਦੀ 1 ਅਤੇ 2 ਤਰੀਕ ਜਿਹੜੇ ਨੇ, ਮਤਲਬ ਮਹੀਨੇ ਦੇ ਜਿਹੜੇ ਆਖਰੀ ਦਿਨ ਹੈ ਜਾਂ ਫਿਰ ਸਾਲ ਦੇ ਪਹਿਲੇ ਦਿਨ ਹੈ, ਇਹਨਾਂ ਵਿੱਚ ਦੁਬਾਰਾ ਤੋਂ ਸੰਘਣੀ ਧੁੰਦ ਪੰਜਾਬ ਦੇ ਉੱਪਰ ਘੇਰਾ ਪਾਉਂਦੀ ਹੋਈ ਦਿਖਾਈ ਦੇਵੇਗੀ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੀ ਅੱਜ ਰਾਤ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ, ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਬਾਈ ਸਮਿੰਦਰ ਤੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।